ਨਮਸਕਾਰ ਦੋਸਤੋ, ਅੱਜ ਮੈਨੂੰ ਖੇੜਾ ਕਲਮੋਟ ਦੇ ਪਹਾੜੀ ਖੇਤਰ ਦੇ ਵਿੱਚ ਕੋਈ ਸਾਥੀ ਮਿਲਿਆ, ਜਿਨ੍ਹਾਂ ਦੇ ਹੱਥ ਦੇ ਵਿੱਚ ਮੈਨੂੰ ਇੱਕ ਅਨੋਖੀ ਚੀਜ਼ ਵੇਖਣ ਨੂੰ ਮਿਲੀ। ਸਭ ਤੋਂ ਪਹਿਲਾਂ ਤੁਸੀਂ ਉਹ ਚੀਜ਼ ਵੇਖੋ ਕਿ ਇਹਨਾਂ ਦੇ ਹੱਥ ਦੇ ਵਿੱਚ ਇੰਜ ਲੱਗਾ ਜਿਵੇਂ ਇਹਨੇ ਮਿੱਟੀ ਦੇ ਢੇਲੇ ਚੱਕੇ ਹੋਣ। ਜਦੋਂ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਦੱਸਿਆ ਕਿ ਇਹ ਸੀਡ ਬਾਲ ਨੇ, ਜੋ ਖਾਸ ਤੌਰ ਤੇ ਪਹਾੜੀ ਖੇਤਰ ਦੇ ਲਈ ਹੀ ਬਣੀਆਂ ਹੋਈਆਂ ਨੇ। ਜਿੱਥੇ ਤ- ਮਨੁੱਖ ਦੁਆਰਾ ਪਹੁੰਚ ਕੇ ਪੁਟਾਈ ਨਹੀਂ ਕੀਤੀ ਜਾ ਸਕਦੀ, ਉੱਥੇ ਸੀਡ ਬਾਲ ਸੁੱਟੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਕਿਸਮ ਦੇ ਬੀਜ ਛੁਪੇ ਹੁੰਦੇ ਨੇ। ਤੇ ਅੱਜ ਇਹ ਇੱਥੇ ਲੈ ਕੇ ਆਏ ਸੀਗੇ ਤੇ ਸਾਨੂੰ ਇਹ ਮਿਲੇ ਤਾਂ ਮੈਂ ਵੇਖਿਆ ਕਿ ਇਹ ਵੱਖਰੀ ਚੀਜ਼ ਲੱਗੀ। ਤੇ ਜੇ ਚਾਹੋ ਤਾਂ ਤੁਸੀਂ ਵੀ ਇਸ ਚੀਜ਼ ਦਾ ਇਸਤੇਮਾਲ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਰੁੱਖ ਉਗਾ ਸਕਦੇ ਹੋ ਜਿੱਥੇ ਪੁਟਾਈ ਕਰਕੇ ਰੁੱਖ ਲਗਾਉਣੇ ਔਖੇ ਹੋਣ। ਇਹ ਹੁਣ ਇਸ ਖੇਤਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਕੰਢੀ ਖੇਤਰ ਹੈ, ਪਹਾੜੀ ਖੇਤਰ ਹੈ, ਇਸ ਖੇਤਰ ਦੇ ਵਿੱਚ ਜਿਹੜੀਆਂ ਸੀਡ ਬਾਲ ਸੁੱਟੀਆਂ ਜਾਣਗੀਆਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਰੁੱਖ ਬਣ ਸਕਣ ਤੇ ਇੱਥੇ ਬਨਸਪਤੀ ਜਿਹੜੀ ਆ ਉਹ ਹਰੀ ਭਰੀ ਹੋ ਸਕੇ। ਇਹ ਖੇੜਾ ਕਲਮੋਟ ਦਾ ਉਤਲੀ ਪਹਾੜੀ ਦਾ ਦ੍ਰਿਸ਼ ਹੈ, ਜਿੱਥੋਂ ਹੇਠਲੇ ਪਾਸੇ ਜਿਹੜੇ ਉਹ ਵੱਡੇ ਚੋਅ ਨੇ, ਜਿੱਥੇ ਰੁੱਖ ਲਗਾਉਣੇ ਔਖੇ ਨੇ। ਤੇ ਇਹ ਉਪਰਾਲਾ ਅੱਜ ਇਸ ਟੀਮ ਵੱਲੋਂ ਕੀਤਾ ਗਿਆ ਹੈ ਤੇ ਅੱਜ ਇਹ ਪਹੁੰਚੇ ਨੇ ਇਸ ਜਗ੍ਹਾ ਦੇ ਉੱਤੇ ਜਿੱਥੇ ਇਹ ਸੀਡ ਬਾਲ ਸੁੱਟਣਗੇ। ਇਸ ਤੋਂ ਪਹਿਲਾਂ ਅਸੀਂ ਦੇਖਿਆ ਸੀ ਕਿ ਜਿੱਦਾਂ ਵਨ ਮਹੋਤਸਵ ਮਨਾਇਆ ਗਿਆ ਤੇ ਬਹੁਤ ਸਾਰੇ ਰੁੱਖ ਜਿਹੜੇ ਆ ਉਹ ਵਾਤਾਵਰਣ ਪ੍ਰੇਮੀਆਂ ਵੱਲੋਂ ਲਗਾਏ ਗਏ, ਪਰ ਅੱਜ ਇੱਕ ਵੱਖਰੀ ਚੀਜ਼ ਵੇਖਣ ਨੂੰ ਮਿਲੀ ਹੈ ਕਿ ਇਹ ਕਾਫੀ ਮਾਤਰਾ ਦੇ ਵਿੱਚ ਸੀਡ ਬਾਲ ਲੈ ਕੇ ਆਏ ਨੇ। ਤੋ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਸੀਡ ਬਾਲ ਕਿੱਥੋਂ ਇਹਨਾਂ ਨੇ ਪ੍ਰਾਪਤ ਕੀਤੀਆਂ ਨੇ ਤੇ ਜੇ ਕੋਈ ਲੈਣਾ ਵੀ ਚਾਹੁੰਦਾ ਹੋਵੇ ਤੇ ਕਿਵੇਂ ਇਸ ਨੂੰ ਪ੍ਰਾਪਤ ਕਰ ਸਕਦਾ ਹੈ। ਤੇ ਖੇੜਾ ਕਲਮੋਟ ਦੇ ਇਸ ਖੇਤਰ ਦੇ ਵਿੱਚ ਅੱਜ ਇਹ ਸੀਡ ਬਾਲ ਸੁੱਟੀਆਂ ਜਾਣਗੀਆਂ, ਜੋ ਆਉਣ ਵਾਲੇ ਸਮੇਂ ਦੇ ਵਿੱਚ ਰੁੱਖਾਂ ਦਾ ਰੂਪ ਧਾਰਨ ਕਰਨਗੀਆਂ। ਇਹ ਹੁਣ ਸੀਡ ਬਾਲ ਜਿਹੜੀਆਂ ਇਸ ਟੀਮ ਵੱਲੋਂ ਸੁੱਟੀਆਂ ਜਾ ਰਹੀਆਂ ਨੇ ਚੋਅ ਦੇ ਵਿੱਚ, ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਰੁੱਖਾਂ ਦਾ ਰੂਪ ਧਾਰਨ ਕਰਨਗੀਆਂ। ਖੁਰ ਰਹੀ ਧਰਤੀ ਨੂੰ, ਬੰਜਰ ਹੋ ਰਹੀ ਧਰਤੀ ਨੂੰ ਬਚਾਉਣ ਦਾ ਇੱਕੋ ਇੱਕ ਉਪਰਾਲਾ ਜਿਹੜਾ ਹੈ, ਇੱਕੋ ਇੱਕ ਸਾਧਨ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ। ਤੇ ਅੱਜ ਇਹ ਨਵਾਂ ਉਪਰਾਲਾ ਸਾਨੂੰ ਵੀ ਵੇਖਣ ਨੂੰ ਮਿਲਿਆ, ਜੋ ਮੈਂ ਆਪ ਜੀ ਨਾਲ ਜ਼ਰੂਰ ਸਾਂਝਾ ਕਰਨਾ ਚਾਹਾਂਗਾ। ਤੁਸੀਂ ਵੀ ਦੱਸਿਓ ਕਿ ਇਸ ਟੀਮ ਦਾ ਇਹ ਉਪਰਾਲਾ ਕਿਹੋ ਜਿਹਾ ਹੈ ਤੇ ਗੱਲਬਾਤ ਕਰਾਂਗੇ ਕਿ ਕਿੱਥੋਂ ਇਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਤੇ ਕਿਵੇਂ ਇਸ ਨੂੰ ਇਹਨਾਂ ਨੇ ਅਮਲੀ ਜਾਮਾ ਪਹਿਨਾਇਆ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਅਮਰੀਕ ਸਿੰਘ ਦਿਆਲ ਹੈ ਜੀ, ਪਿੰਡ ਕਾਲੇਵਾਲ ਬੀਤ, ਤੇ ਮੈਂ ਬਤੌਰ ਪੰਜਾਬੀ ਅਧਿਆਪਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੇੜਾ ਕਲਮੋਟ, ਜ਼ਿਲ੍ਹਾ ਰੂਪਨਗਰ ਵਿਖੇ ਸੇਵਾ ਨਿਭਾ ਰਿਹਾ ਜੀ।
ਹਾਂਜੀ ਸਰ, ਤੁਸੀਂ ਅੱਜ ਇਸ ਪਹਾੜੀ ਖੇਤਰ ਖੇੜਾ ਕਲਮੋਟ ਦੇ ਵਿੱਚ ਪਹੁੰਚੇ, ਮੈਂ ਵੇਖਿਆ ਤੁਸੀਂ ਇੱਕ ਸੀਡ ਬਾਲ ਜੇ ਮਤਲਬ ਪੱਥਰ ਨੁਮਾ ਇੱਕ ਬਾਲ ਜਿਹਾ ਸੁੱਟ ਰਹੇ ਸੀ। ਕੀ ਇਹ ਨੇ ਕੀ ਇਹ ਚੀਜ਼ ਹੈ ਤੇ ਕੀ ਇਸ ਦਾ ਮੁੱਖ ਮਕਸਦ ਹੈ ਜੀ?
ਜਿਸ ਤਰ੍ਹਾਂ ਵਾਤਾਵਰਨ ਗੰਧਲਾ ਹੋ ਰਿਹਾ, ਜੇ ਆਪਾਂ ਗੱਲ ਕਰੀਏ, ਜੋ ਇਹ ਸਾਰੀਆਂ ਪਹਾੜੀਆਂ ਤੁਸੀਂ ਦੇਖ ਰਹੇ ਹੋ, ਕਿਸੇ ਵੇਲੇ ਹਰੀਆਂ ਭਰੀਆਂ ਹੁੰਦੀਆਂ ਸੀਗੀਆਂ ਤੇ ਹੁਣ ਦਰਖਤ ਵੱਢਣ ਦੇ ਨਾਲ ਨਾਲ ਇਹ ਰੁੰਡ-ਮੁੰਡ ਹੋ ਚੁੱਕੀਆਂ। ਇਹਨਾਂ ਪਹਾੜੀਆਂ ਨੂੰ ਬਚਾਉਣ ਦੇ ਲਈ ਜਾਂ ਇਹਨਾਂ ਤੇ ਫਿਰ ਹਰਿਆਲੀ ਲਿਆਉਣ ਦੇ ਲਈ ਇਹ ਵਣ ਵਿਭਾਗ ਵੱਲੋਂ ਤੇ ਕੋਈ ਜਿਹੜੇ ਸਮਾਜਿਕ ਸਲਾਹਕਾਰ ਹੈ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਸਾਡੇ ਵੱਖ ਵੱਖ ਜਿਹੜੇ ਗਰੁੱਪਸ ਹੈ, ਉਹਨੇ ਇੱਕ ਇਹ ਜਿਹੜਾ ਸੀਡ ਬਾਲ ਹੈ, ਇੱਕ ਤਰ੍ਹਾਂ ਦੀ ਇੱਕ ਬਾਲ ਤਿਆਰ ਕੀਤੀ ਜਾਂਦੀ, ਇਹਦੇ ਵਿੱਚ ਇੱਕ ਬੀਜ ਹੁੰਦਾ ਜੋ ਉੱਥੋਂ ਦੀ ਕੁਦਰਤੀ ਬਨਸਪਤੀ ਅਲੱਗ-ਅਲੱਗ ਕਿੱਕਰ, ਬੋਹੜ, ਨਿੰਮ, ਪਿੱਪਲ, ਕਿੱਕਰ, ਸ਼ੋਬੂਲ, ਬਾਂਸ, ਇਸ ਤਰ੍ਹਾਂ ਜਿਹੜੇ ਇੱਕ ਬੀਜ ਪਾਇਆ ਹੁੰਦਾ ਤੇ ਉਹਨੂੰ ਟਰੀਟ ਕੀਤਾ ਹੁੰਦਾ।
ਇਸ ਤੋਂ ਪਹਿਲਾਂ ਇਹ ਇਸ ਖੇਤਰ ਦੇ ਵਿੱਚ ਮੈਨੂੰ ਵੇਖਣ ਨੂੰ ਨਹੀਂ ਮਿਲਿਆ, ਤੁਸੀਂ ਕਿੱਥੋਂ ਇਹ ਵੇਖਿਆ ਸੀਗਾ ਤੇ ਕਿਵੇਂ ਫਿਰ ਇਸ ਨੂੰ ਪ੍ਰਾਪਤ ਕੀਤਾ ਤੁਸੀਂ?
ਜਿਹੜੀ ਮੈਨੂੰ ਜਾਣਕਾਰੀ ਮਿਲੀ, ਸਾਡੇ ਜਿਹੜੇ ਵਣ ਵਿਭਾਗ ਹੈ ਉਹਦੇ ਸਮਾਜਿਕ ਸਲਾਹਕਾਰ ਹੈ ਅਨੁਰਾਗ ਸ਼ਰਮਾ ਜੀ, ਉਹਨਾਂ ਨਾਲ ਮੇਰਾ ਸੰਪਰਕ ਹੋਇਆ ਤੇ ਉਹਨਾਂ ਦੀ ਮੈਂ ਕੁਝ ਵੀਡੀਓ ਵੀ ਦੇਖੀਆਂ ਤੇ ਉਹਨਾਂ ਨਾਲ ਮੈਂ ਸੰਪਰਕ ਕੀਤਾ ਤੇ ਕੋਈ ਦੋ ਸੌ ਦੇ ਕਰੀਬ ਮੈਂ ਸਭ ਤੋਂ ਪਹਿਲਾਂ ਜਿਹੜੀਆਂ ਉਹ ਸੀਡ ਬਾਲ ਮੰਗਾਈਆਂ ਤੇ ਕੱਲ
ਇਹ ਜਿਹੜਾ ਫਾਰਮੂਲਾ ਜਾਂ ਇਹ ਆਪਾਂ ਕਹੀਏ ਕਿ ਜਿਹੜਾ ਉਪਰਾਲਾ ਹੈ, ਇਹ ਇਸ ਤੋਂ ਪਹਿਲਾਂ ਜਿੱਥੇ ਕਿਤੇ ਵਰਤੇ ਗਏ ਕਾਮਯਾਬ ਵੀ ਸਿੱਧ ਹੋਇਆ ਜੀ।
ਹਾਂਜੀ, ਜੀ ਜੀ ਤੇ ਕੱਲ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਪਾਇਆ ਤੇ ਗ੍ਰੀਨ ਵਿਲੇਜ ਵੈਲਫੇਅਰ ਸੁਸਾਇਟੀ ਹੈ ਬੀਣੇਵਾਲ ਦੇ ਵਿੱਚ, ਇਹ ਬਲਾਕ ਗੜ੍ਹਸ਼ੰਕਰ ਤੇ ਰੇਂਜ ਵੀ ਗੜ੍ਹਸ਼ੰਕਰ ਹੈ, ਵਨ ਰੇਂਜ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਦੋ ਢਾਈ ਸੌ ਜਿਹੜਾ ਹੈ ਉਹਨੇ ਬਾਲ ਸਿੱਟੀ ਸੀ ਪਿਛਲੇ ਦੋ ਤਿੰਨ ਸਾਲ ਪਹਿਲੇ, ਤੇ ਅੱਜ ਕੱਲ੍ਹ ਕਾਫੀ ਵੱਡੇ ਜਿਹੜੇ ਉਹ ਦਰਖਤ ਬਣ ਚੁੱਕੇ ਹੈ ਤੇ ਕਾਫੀ ਉਹਦੀ ਗਰੋਥ ਵੀ ਹੋਈ ਹੈ। ਤੇ ਕੱਲ ਵਣ ਵਿਭਾਗ ਵੱਲੋਂ ਤੇ ਸਮਾਜਿਕ ਸਲਾਹਕਾਰ ਜਿਹੜੇ ਹੈ ਅਨੁਰਾਗ ਸ਼ਰਮਾ ਜੀ, ਉਹਨਾਂ ਨੇ ਬੀਣੇਵਾਲ ਦੇ ਵਿੱਚ, ਪੰਡਿਆਰ ਦੇ ਵਿੱਚ ਤੇ ਕਾਲੇਵਾਲ ਬੀਚ ਦੇ ਵਿੱਚ ਜਿਹੜੀਆਂ ਇਹ ਉਪਰਾਲਾ ਕੀਤਾ ਤੇ ਕਰੀਬ ਮੈਨੂੰ ਲੱਗਦਾ ਪਈ ਹਜ਼ਾਰ ਗਿਆਰਾਂ ਸੌ ਦੇ ਕਰੀਬ ਜਿਹੜੀ ਬਾਲ ਕੱਲ ਸਿੱਟੀਆਂ। ਤੇ ਅੱਜ ਅਸੀਂ ਖੇੜਾ ਕਲਮੋਟ ਦੇ ਵਿੱਚ, ਜ਼ਿਲ੍ਹਾ ਰੂਪਨਗਰ ਦੇ ਵਿੱਚ ਇਹ ਛੋਟਾ ਜਿਹਾ ਉਪਰਾਲਾ ਕੀਤਾ ਤੇ ਸਾਡਾ ਉਪਰਾਲਾ ਜਿਹੜਾ ਜਾਰੀ ਰਹੂਗਾ।
ਸਰ, ਇਹ ਬਾਲ ਜਿਹੜੀਆਂ ਨੇ ਜੇਕਰ ਕੋਈ ਚਾਹਵੇ ਤਾਂ ਇਹ ਕਿੱਥੋਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ?
ਇਹ ਇਹਨਾਂ ਬਾਲ ਦੇ ਲਈ ਜਿਹੜੇ ਖਾਸ ਕਰਕੇ ਸਾਡੀ ਵਣ ਰੇਂਜ ਹੈ, ਗੜ੍ਹਸ਼ੰਕਰ ਹੈ ਜਾਂ ਕਾਠਗੜ੍ਹ ਹੈ, ਰੂਪਨਗਰ, ਜੋ ਇਹ ਨੀਮ ਪਹਾੜੀ ਖੇਤਰ ਜਿਹੜੀਆਂ ਵਣ ਰੇਂਜ ਪੈਂਦੀਆਂ, ਉਹਨਾਂ ਦੇ ਇੱਕ ਛੋਟੇ ਛੋਟੇ ਗਰੁੱਪ ਬਣੇ, ਸੈਲਫ ਹੈਲਪ ਗਰੁੱਪ, ਕੁਝ ਸਮਾਜਿਕ ਸਲਾਹਕਾਰ ਕੰਮ ਕਰਦੇ ਆ, ਉਹਨਾਂ ਨਾਲ ਸੰਪਰਕ ਕਰਕੇ ਇਹ ਬੋਲਾਂ ਜਿਹੜੀਆਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਤੇ ਜਿਹੜੀਆਂ ਪਹਾੜੀਆਂ ਹੈ ਮੁੜ ਕੇ ਇਹਨੂੰ ਹਰਿਆ ਭਰਿਆ ਕੀਤਾ ਜਾ ਸਕਦਾ।
ਸਰ, ਕੀ ਸ਼ੁਭ ਨਾਮ ਜੀ ਤੁਹਾਡਾ?
ਅਰਵਿੰਦ ਸ਼ਰਮਾ ਜੀ।
ਅਰਵਿੰਦ ਸ਼ਰਮਾ ਜੀ, ਅੱਜ ਜਿਹੜਾ ਬੜਾ ਵਧੀਆ ਉਪਰਾਲਾ ਕੀਤਾ ਗਿਆ, ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਤੇ ਕੀ ਸੁਨੇਹਾ ਦੇਣਾ ਚਾਹੋਗੇ ਆਮ ਲੋਕਾਂ ਨੂੰ ਜੀ?
ਮੈਂ ਸਰ ਇਹੀ ਕਹਿਣਾ ਚਾਹੂੰਗਾ ਕਿ ਜਿਸ ਤਰ੍ਹਾਂ ਸਾਡਾ ਗਲੋਬਲ ਵਾਰਮਿੰਗ ਹੋ ਰਹੀ, ਐਨਵਾਇਰਮੈਂਟ ਸਾਡਾ ਚੇਂਜ ਹੋ ਰਿਹਾ, ਰੁੱਖ ਕੱਟੇ ਜਾ ਰਹੇ ਨੇ, ਤਾਂ ਜਿਹੜਾ ਵੀ ਆਦਮੀ ਇਸ ਸੋਸ਼ਲ ਮੀਡੀਆ ਦੇ ਥਰੂ ਸਾਡੇ ਮੈਸੇਜ ਸੁਣ ਰਿਹਾ, ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਇੱਕ ਬੂਟਾ ਜ਼ਰੂਰ ਹਰ ਸਾਲ ਲਗਾਓ।
ਠੀਕ ਹੈ ਜੀ। ਜਿਹੜੇ ਸੀਡ ਬਾਲ ਸਿੱਟ ਰਹੇ ਨੇ, ਇਸ ਦਾ ਕਿੰਨਾ ਕੁ ਫਾਇਦਾ ਮੰਨਦੇ ਹੋ, ਕਿੰਨਾ ਕੁ ਹੋਵੇਗਾ ਜੀ?
ਸੀਡ ਬਾਲਸ ਦੇਖੋ ਜੀ, ਇੱਕ ਤਾਂ ਲਗਾਣੇ ਬਹੁਤ ਹੀ ਈਜ਼ੀ ਹੈ, ਨਾ ਤਾਂ ਖੱਡਾ ਕਰਨਾ ਪੈਂਦਾ ਔਰ ਅਸੀਂ ਉਸ ਥਾਂ ਤੇ ਵੀ ਲਗਾ ਸਕਦੇ ਜਿੱਥੇ ਅਸੀਂ ਅਪਰੋਚ ਨਹੀਂ ਕਰ ਸਕਦੇ। ਜਿਸ ਤਰ੍ਹਾਂ ਪਹਾੜੀ ਖੇਤਰ ਹੈ, ਪੱਥਰਾਂ ਵਾਲੇ ਖੇਤਰ ਹੈ, ਉੱਥੇ ਆਸਾਨੀ ਨਾਲ ਅਸੀਂ ਸੁੱਟ ਕੇ ਬਹੁਤ ਹੀ ਸਾਡਾ ਟਾਈਮ ਜਿਹੜਾ ਉਹ ਸੇਵ ਹੁੰਦਾ ਔਰ ਬਹੁਤ ਹੀ ਵਧੀਆ ਚੀਜ਼ ਹੈ, ਕਿਉਂਕਿ ਇਹ ਬੜੀ ਜਲਦੀ ਜਿਹੜਾ ਗਰੋਥ ਕਰਦਾ, ਕਿਉਂਕਿ ਇਹਨੂੰ ਪ੍ਰੋਪਰ ਟਰੀਟਮੈਂਟ ਦੇ ਨਾਲ ਦਵਾਈ ਲਗਾ ਕੇ ਪ੍ਰੋਪਰ ਅੰਦਰ ਖਾਦ ਦੇ ਨਾਲ ਇਹਨੂੰ ਤਿਆਰ ਕੀਤਾ ਜਾਂਦਾ।
ਜੀ, ਕੀ ਨਾਮ ਜੀ ਤੁਹਾਡਾ?
ਪ੍ਰੇਮ ਕੁਮਾਰ ਹੈ ਜੀ।
ਪ੍ਰੇਮ ਕੁਮਾਰ ਜੀ, ਅੱਜ ਤੁਸੀਂ ਇੱਥੇ ਪਹੁੰਚੇ ਆ ਤੇ ਤੁਹਾਡੇ ਸਾਥੀ ਨੇ ਦੱਸਿਆ ਕਿ ਇਹ ਸੀਡ ਬਾਲ ਜਿਹੜੀਆਂ ਅੱਜ ਇਸ ਖੇਤਰ ਵਿੱਚ ਸੁੱਟੀਆਂ ਜਾ ਰਹੀਆਂ ਨੇ, ਕਿਵੇਂ ਦਾ ਉਪਰਾਲਾ ਹੈ, ਕਿਸ ਮਕਸਦ ਨੂੰ ਲੈ ਕੇ ਉਪਰਾਲਾ ਜਿਹੜਾ ਕੀਤਾ ਗਿਆ ਤੇ ਤੁਹਾਨੂੰ ਕਿਵੇਂ ਲੱਗਿਆ ਇਹ?
ਇਹ ਵਾਤਾਵਰਨ ਦੀ ਸ਼ੁੱਧਤਾ ਦੇ ਲਈ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਇਹ ਸਮੇਂ-ਸਮੇਂ ਤੇ ਇਹੋ ਜਿਹੇ ਜਿਹੜੇ ਕੰਮ ਹੈ ਕਰਦੇ ਰਹਿੰਦੇ ਆ। ਸੋ ਅੱਜ ਜਿਹੜੀ ਸੀਡ ਬਾਲਸ ਲੈ ਕੇ ਆਏ ਸੀਗੇ ਸਾਡੇ ਇਲਾਕੇ ਲਈ ਥੋੜੀਆਂ, ਤੇ ਅਸੀਂ ਇਹਨਾਂ ਦੇ ਨਾਲ ਆ ਕੇ ਦੇਖਿਆ ਵੀ ਕਿਵੇਂ ਇਹਨਾਂ ਨੂੰ ਜਿਹੜਾ ਹੈ ਸੁੱਟਣਾ ਹੈ, ਕਿਵੇਂ ਇਹ ਜਿਹੜੀ ਹੈ ਇਹਦੀ ਗਰੋਥ ਹੋਣੀ ਹੈ। ਇਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਵਰਖਾ ਪਈ ਹੋਵੇ, ਉਦੋਂ ਜਿਹੜੀ ਸੀਡ ਬਾਲ ਦਾ ਸਿੱਟਣੀ ਹੈ। ਸੋ ਇਹਨਾਂ ਤੋਂ ਪ੍ਰੇਰਿਤ ਹੋ ਕੇ ਅਸੀਂ ਜਿਹੜਾ ਹੈ ਤਿੰਨ ਸੌ ਸੀਡ ਬਾਲ ਜਿਹੜੀ ਇਹ ਆਪਣਾ ਇਲਾਕਾ ਹੈ, ਇਹਦੇ ਵਿੱਚ ਸਿੱਟਣ ਦੇ ਲਈ ਇਹਨਾਂ ਨੂੰ ਬੇਨਤੀ ਕਰਤੀ ਵੀ ਤਿੰਨ ਸੌ ਸੀਡ ਬਾਲ ਜਿਹੜੀ ਹੈ ਤੁਸੀਂ ਸਾਨੂੰ ਲਿਆ ਕੇ ਦੇ ਦਿਓ, ਤੇ ਜਦੋਂ ਵੀ ਵਰਖਾ ਪੈਂਦੀ ਹੈ, ਇੱਕ ਦੋ ਦਿਨ ਦੇ ਵਿੱਚ ਅਸੀਂ ਉਹ ਉਪਰਾਲਾ ਕਰ ਲਵਾਂਗੇ।